ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬੱਚਿਆਂ ਦੀ ਡਿਮਾਂਡ 'ਤੇ ਬਣਾਉਣ ਜਾ ਰਹੇ ਹਾਂ ਗਜਰੇਲਾ, ਜਿਹਨੂੰ ਅਸੀਂ ਗਾਜਰ ਦਾ ਹਲਵਾ ਵੀ ਕਹਿ ਲੈਂਦੇ ਹਾਂ। ਪਹਿਲਾਂ ਅਸੀਂ ਘਿਓ ਦੇ ਵਿੱਚ ਥੋੜ੍ਹਾ ਜਿਹਾ ਖੋਇਆ ਭੁੰਨਿਆ ਸੀ। ਇਹ ਅਗਰ ਨਹੀਂ ਵੀ ਭੁੰਨਣਾ ਚਾਹੋ ਤਾਂ ਇੱਦਾਂ ਵੀ ਪੈ ਜਾਂਦਾ ਵਾ, ਇਹ ਆਪਸ਼ਨਲ ਆ, ਆਪਣੀ ਮਰਜ਼ੀ ਆ, ਭੁੰਨਣਾ ਚਾਹੋ ਤਾਂ ਭੁੰਨ ਸਕਦੇ ਆ। ਇਹ ਖੋਇਆ ਸਾਡਾ ਘਰ ਦਾ ਬਣਿਆ ਹੀ ਪਿਆ ਸੀ ਘਰੇ ਹੀ। ਇਸ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਘਿਓ ਪਾ ਕੇ ਉਹਦੇ ਵਿੱਚ ਗਾਜਰਾਂ ਪਾ ਲਾਂਗੇ, ਉਹਨਾਂ ਨੂੰ ਥੋੜ੍ਹੀ ਦੇਰ ਭੁੰਨਾਂਗੇ, ਕਿਉਂਕਿ ਗਾਜਰਾਂ ਦੇ ਵਿੱਚ ਪਾਣੀ ਹੁੰਦਾ ਹੈ। ਜਦ ਤੱਕ ਉਹ ਗਾਜਰਾਂ ਦਾ ਪਾਣੀ ਸੁੱਕੇਗਾ, ਤਦ ਤੱਕ ਅਸੀਂ ਇਹਨਾਂ ਨੂੰ ਭੁੰਨਾਂਗੇ। ਇਹ ਜਿਹੜਾ ਗਜਰੇਲਾ ਹੈ, ਬਹੁਤ ਥੋੜ੍ਹੇ ਟਾਈਮ 'ਚ ਬਣ ਜਾਂਦਾ ਇੱਦਾਂ, ਬਣਦਾ ਵੀ ਵਧੀਆ ਵਾ। ਇਹ ਆਪਣੀ ਮਰਜ਼ੀ ਆ, ਜ਼ਿਆਦਾ ਦੁੱਧ ਪਾ ਕੇ ਵੀ ਅਸੀਂ ਬਣਾ ਸਕਦੇ ਹਾਂ, ਜੇ ਦੁੱਧ ਘੱਟ ਹੋਏ ਤਾਂ ਆਪਾਂ ਥੋੜ੍ਹੇ ਦੁੱਧ 'ਚ ਵੀ ਇਹਨੂੰ ਬਣਾ ਸਕਦੇ ਹਾਂ।
3, 2, 1.
ਹੁਣ ਅਸੀਂ ਇਹਨਾਂ ਵਿੱਚ ਥੋੜ੍ਹਾ ਜਿਹਾ ਦੁੱਧ ਪਾਵਾਂਗੇ, ਕਿਉਂਕਿ ਇਹਨਾਂ ਵਿੱਚ ਜਿਹੜਾ ਪਾਣੀ ਸੀ ਉਹ ਸੁੱਕ ਚੁੱਕਾ ਹੈ। ਹੁਣ ਇਹਨੂੰ ਅਸੀਂ ਥੋੜ੍ਹੇ ਦੁੱਧ ਵਿੱਚ ਪਾ ਕੇ ਥੋੜ੍ਹੀ ਦੇਰ ਹਿਲਾਵਾਂਗੇ। ਘਿਓ ਪਾਉਣ ਨਾਲ ਇਹ ਹੁੰਦਾ ਹੈ ਕਿ ਗਾਜਰਾਂ 'ਚ ਥੋੜ੍ਹੀ ਜਿਹੀ ਚਮਕ ਆ ਜਾਂਦੀ ਹੈ, ਨਹੀਂ ਤਾਂ ਅਸੀਂ ਇੱਦਾਂ ਵੀ ਗਾਜਰਾਂ ਦਾ ਪਾਣੀ ਸੁਕਾ ਸਕਦੇ ਹਾਂ। ਬਸ ਇਹਨੂੰ ਥੋੜ੍ਹੀ ਦੇਰ ਤੱਕ ਇਹ ਬਿਲਕੁਲ ਬਣ ਕੇ ਤਿਆਰ ਹੋ ਜਾਣਾ। ਨਾਲ ਹੀ ਇਹਦੇ ਵਿੱਚ ਥੋੜ੍ਹੀ ਜਿਹੀ ਚੀਨੀ ਪਾ ਦਾਂਗੇ, ਕਿਉਂਕਿ ਚੀਨੀ ਪਾਣੀ ਛੱਡਦੀ ਹੈ ਅਤੇ ਫਿਰ ਉਹ ਨਾਲ ਹੀ ਪਾਣੀ ਉਹਦਾ ਵੀ ਸੁੱਕ ਜਾਂਦਾ। ਹੁਣ ਅਸੀਂ ਇਹਦੇ ਵਿੱਚ ਡਰਾਈ ਫਰੂਟਸ ਪਾਵਾਂਗੇ। ਸਾਡੇ ਕੋਲ ਜੋ ਵੀ ਡਰਾਈ ਫਰੂਟ ਅਸੀਂ ਪਾ ਲਏ ਆ, ਉਹ ਆਪਣੀ ਮਰਜ਼ੀ, ਜਿਹੜਾ ਮਰਜ਼ੀ ਡਰਾਈ ਫਰੂਟ ਪਾ ਸਕਦੇ ਹਾਂ। ਬਸ ਹੁਣ ਇਹ ਬਣ ਕੇ ਤਿਆਰ ਹੋ ਜਾਣਾ ਜਲਦੀ। ਇਹ ਜਿਹੜਾ ਗਜਰੇਲਾ ਬਹੁਤ ਜਲਦੀ ਤਿਆਰ ਹੁੰਦਾ ਹੈ ਅਤੇ ਗਰਮਾ ਗਰਮ ਖਾਣ 'ਚ ਵੀ ਬਹੁਤ ਸਵਾਦ ਹੁੰਦਾ ਹੈ। ਹੁਣ ਅਸੀਂ ਇਹਦੇ ਵਿੱਚ ਜਿਹੜਾ ਖੋਇਆ ਭੁੰਨਿਆ ਸੀ, ਉਹ ਮਿਲਾ ਦਾਂਗੇ। ਹੁਣ ਸਾਡਾ ਗਜਰੇਲਾ ਬਣ ਕੇ ਰੈਡੀ ਹੈ। ਅਸੀਂ ਇਸ ਨੂੰ ਗਰਮਾ ਗਰਮ ਸਰਵ ਕਰਕੇ ਖਾਵਾਂਗੇ। ਤੁਸੀਂ ਵੀ ਆਪਣੇ ਘਰ ਬਣਾਓ ਅਤੇ ਖਾਓ।